ਲੋਕ ਤਾਂ ਬਾਹਲੇ ਤਰ੍ਹਾਂ ਦੇ ਮਿਲਦੇ ਆ ਬਈ, ਚੰਗੇ ਤੋਂ ਚੰਗਾ ਹੀ ਮਿਲਦਾ, ਮਾੜੇ ਤੋਂ ਮਾੜਾ ਹੀ ਮਿਲਦਾ, ਪਰ ਆਪਾਂ ਸਮਝੀ ਜਾਂਦੇ, ਆਪਾਂ ਮਾਣ ਨਹੀਂ ਕਰਦੇ ਵੀ ਕਿਹੜਾ ਬੰਦਾ ਕਿਹੋ ਜਿਹਾ।
ਕਦੇ ਬਾਈ ਇਹ ਕੰਮ 'ਚ ਧੋਖਾ ਹੋਇਆ ਤੁਹਾਡੇ ਨਾਲ? ਗਰਮੀ ਬੜੀ ਹੋਈ ਪਈ ਆ ਯਾਰ, ਕੋਈ ਠੰਡਾ ਠੰਡਾ ਪੀਏ ਜਾ ਕੇ। ਤਾਂ ਮੰਡੀ ਦੇ ਵਿੱਚ ਤਾਂ ਜਮੀ 11 ਵਾਲੀ ਮੰਡੀ 'ਚ ਅੱਗ ਹੀ ਲੱਗੀ ਪਈ ਹੈਗੀ। ਆ ਜ਼ਿਮੀਦਾਰ ਵਾਲਾ ਕਿਹੜਾ ਖੜਾ ਯਾਰ, ਇਸੇ ਤੋਂ ਹੀ ਨਾ ਪੀ ਲਈਏ ਪਾਣੀ ਪੂਣੀ ਬਾਈ ਤੋਂ। ਆ ਬਾਈ, ਬਾਈ ਦੇ ਉੱਧਰ ਦੀ ਚੱਲਦੇ ਆ। ਆ ਦਹੀਂ ਬਾਈ ਇੱਕ ਪਾਣੀ ਦੀ ਬੋਤਲ। ਜ਼ਿਮੀਦਾਰ ਮੁੰਡਾ ਜ਼ਿਮੀਦਾਰਾਂ ਦੀ ਲੱਗਦਾ ਜਿਹੜਾ ਜ਼ਿਮੀਦਾਰ ਜ਼ਿਮੀਦਾਰ ਕਰ ਰੱਖੀ ਆ। ਹਲੇ ਲੈਂਦੇ ਆ ਬਾਈ ਤੋਂ ਪਾਣੀ ਦੀ ਬੋਤਲ। ਕਿੰਨੇ ਹੋ ਗਏ ਬਈ ਇਹਦੇ?
ਵਧੀਆ ਵੀਰੇ। 20 ਰੁਪਏ, 20 ਰੁਪਏ।
ਹੋਰ ਬਾਈ ਠੀਕ ਹੋ? ਲੈ ਮੁੰਡਾ ਮੈਂ ਇੱਕ ਲਾ ਯਾਰ ਕਰਾਂਗੇ। ਆ ਜ਼ਿਮੀਦਾਰ ਬਾਈ ਕੁਲਫੀ ਸੈਂਟਰ ਲਿਖਿਆ ਹੋਇਆ ਤੇਰਾ, ਜ਼ਿਮੀਦਾਰਾਂ ਦੀ ਮੁੰਡਾ ਬਾਈ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਯਾਰ ਅੱਜ ਕੱਲ੍ਹ ਦਾ ਯਾਰ ਮੁੰਡੇ ਕਹਿੰਦੇ ਨੇ ਵੀ ਕਹਿੰਦੇ ਕੰਮ ਹੀ ਨਹੀਂ ਹੈਗਾ, ਤੂੰ ਕਿਵੇਂ ਕੰਮ ਭਾਲੀ ਬੈਠਾ ਹੈਗਾ?
ਕੰਮ ਤਾਂ ਬਾਈ ਬਹੁਤ ਧੱਕੇ ਧੁੱਕੇ ਖਾਦੇ ਆ, ਬਸ ਬਾਹਲੀ ਲੰਮੀਆਂ ਸਟੋਰੀਆਂ ਨੇ।
ਅੱਛਾ ਬਾਈ, ਬਾਈ ਨੇ ਜ਼ਿਆਦਾ ਜਜ਼ਬਾਤੀ ਹੋਇਆ ਹੋਇਆ ਬਾਈ ਲਾ ਲਓ।
ਹਾਂ, ਬਾਕੀ ਸ਼ੇਅਰ ਸਾਰੇ ਲਿਖੇ ਹੋਏ ਆ, ਹੁਣ ਕੀ ਬੋਲੀ ਲਿਖੇ ਹੋਏ ਆ ਮਗਰ ਮੇਰੇ।
ਅੱਛਾ ਬਾਈ, ਤੇ ਬਾਈ ਕਹਿੰਦਾ ਸ਼ੇਅਰ ਸ਼ੂਅਰ ਲਿਖੇ ਹੋਏ ਨੇਗੇ।
ਹਾਂ,
ਤੇ ਯਾਰ ਬਾਈ ਕੰਮ ਤੇਰਾ ਘੈਂਟ ਲੱਗਿਆ। ਕੀ ਕੀ ਆਈਟਮ ਹੁੰਦੀ ਆ ਬਾਈ ਆਪਣੇ ਲਵੇ ਫਿਰ?
50 ਰੁਪਏ ਦਾ ਜੀ। ਆਪਣੇ ਕੋਲੇ ਮਿਲਕ ਵਾਲੀਆਂ ਸਾਰੀ ਚੀਜ਼ਾਂ ਬਾਈ ਜਿਹੜੀਆਂ ਦੁੱਧ ਤੋਂ ਤਿਆਰ ਹੁੰਦੀਆਂ, ਮਿਲਕ ਬਦਾਮ ਹੋਇਆ, ਕੁਲਫੀਆਂ ਹੋਈਆਂ, ਮਿਲਕ ਤੋਂ ਆਪਦੇ ਘਰ ਦੇ ਹੀ ਤਿਆਰ ਕਰਦੇ ਆ।
ਠੀਕ। ਅੱਛਾ ਬਾਈ, ਲੈ ਕੋਈ ਨਾ ਬਾਈ, ਕਸਟਮਰ ਨਾਲ ਨਾਲ ਦੇਖੀ ਚੱਲ, ਆਪਾਂ ਬਣਾਈ ਜਾਵਾਂਗੇ ਨਾਲ ਦੀ ਨਾਲ ਵੀਡੀਓ।
ਆਪਣੇ ਆਪ ਦੀ ਦੁੱਧ ਦਾ ਸਾਰਾ ਕੁਝ ਤਿਆਰ ਕਰਿਆ ਹੋਇਆ ਬਾਈ ਨੇਚਰੋਂ।
ਅੱਛਾ, ਆਪਦੇ ਦੁੱਧ ਤੋਂ ਤਿਆਰ ਕਰਦਾ ਹੈ ਬਾਈ।
ਹਾਂਜੀ ਵੀਰੇ, ਚੱਕ ਲਓ, ਕੋਈ ਨਾ ਬਾਅਦ ਚ ਦੇ ਦਾਂਗੇ ਬਾਈ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਫਿਰ ਕੀ ਕੀ ਆਪਣਾ ਇੱਕ ਤਾਂ ਮਿਲਕ ਬਦਾਮ ਹੁੰਦਾ ਬਾਈ, ਮਿਲਕ ਬਦਾਮ ਘਰੀਂ ਤਿਆਰ ਕਰਦੇ ਹੋ ਬਾਈ ਫਿਰ?
ਹਾਂਜੀ ਬਾਈ,
ਠੀਕ ਹੈ ਬਾਈ। ਲੈ ਅੱਛਾ ਬਾਈ, ਇੱਕ ਤਾਂ ਮਿਲਕ ਬਦਾਮ ਹੁੰਦਾ ਆਪਣੇ ਲਵੇ, ਹੋਰ ਕੀ ਕੀ ਰੱਖਦੇ ਹੋ ਬਾਈ ਫਿਰ?
ਆਪਣੇ ਕੋਲੇ ਆ ਮਿਲਕ ਬਦਾਮ ਹੋ ਗਿਆ ਬਾਈ, ਆਪਣਾ ਤਿਆਰ ਕਰਿਆ ਹੋਇਆ ਸਾਰਾ ਕੁਝ ਆਪਦੇ ਆਪਦੇ।
ਅੱਛਾ, ਆਪ ਤਿਆਰ ਕਰਦੇ ਹੋ ਬਾਈ ਇਹ?
ਹਾਂ, ਬਾਕੀ ਆਪਣੇ ਕੋਲੇ ਬਦਾਮਾਂ ਵਾਲੀਆਂ ਤੇ ਸਿੰਪਲ ਮਿਲਕ ਤੋਂ ਸਾਰੀਆਂ ਕੁਲਫੀਆਂ ਹੋ ਗਈਆਂ, ਬਦਾਮਾਂ ਵਾਲੀ ਹੋ ਗਈ।
ਠੀਕ ਹੈ ਬਾਈ। ਅੱਛਾ, ਇਹ ਸਾਰੀਆਂ ਆਈਟਮਾਂ ਆਪ ਹੀ ਤਿਆਰ ਕਰਦੇ ਹੋ ਬਾਈ?
ਹਾਂ, ਜਿੰਨੀ ਵੀ ਦੁੱਧ ਤੋਂ ਬਣਦੀ ਆਪਣਾ ਆਪਦੀ ਤਿਆਰ ਕਰਦੇ ਹਾਂ ਸਾਰਾ ਕੁਝ ਬਾਈ।
ਅੱਛਾ ਬਾਈ, ਫਿਰ ਦੁੱਧ ਡੈਰੀ ਡੂਰੀ 'ਚ ਨਹੀਂ ਪਾਉਂਦਾ ਬਾਈ ਤੂੰ?
ਪਾ ਵੀ ਦਿੰਦੇ ਆ ਬਾਈ, ਬਾਕੀ ਜਿੰਨਾ ਲੋੜ ਹੁੰਦੀ ਆਪਾਂ ਨੂੰ ਜ਼ਰੂਰਤ ਉਹਦੇ ਹਿਸਾਬ ਨਾਲ ਆਪਾਂ ਵਰਤ ਲੈਂਦੇ ਹਾਂ।
ਅੱਛਾ ਬਾਈ, ਬਾਕੀ ਸਾਰੀਆਂ ਵੀ ਆਈਟਮਾਂ ਨਹੀਂ ਆਪ ਹੀ ਤਿਆਰ ਕਰੀ ਜਾਂਦੇ ਹੋ।
ਹੂੰ ਹਾਂਜੀ ਬਾਈ, ਹਾਂਜੀ
ਇਹ ਬਾਈ ਫਿਰ ਸੌਦਾ ਵਧੀਆ ਲੱਗਦਾ ਹੈਗਾ?
ਵਧੀਆ ਠੀਕ ਆ ਬਾਈ, ਜਿਵੇਂ ਤੁਹਾਨੂੰ ਦੱਸ ਕੇ ਹਟਿਆ, ਪੈਸੇ ਨੂੰ ਪੈਸਾ ਖੜਦਾ ਕੋਈ ਵੀ ਬਿਜ਼ਨਸ ਹੈਗਾ।
ਅੱਛਾ ਬਾਈ, ਠੀਕ ਹੈ, ਠੀਕ ਹੈ।
ਹਾਂ,
ਤੇ ਨਾ ਬਾਈ,
ਬੰਦੇ ਬਹੁਤ ਚਲਾ ਵੀ ਲੈਂਦੇ ਆ, ਮੁੜ ਕੇ ਸਾਲ 6 ਮਹੀਨੇ ਬਾਅਦ ਹੀ ਵੇਚ ਦਿੰਦੇ ਆ, ਚੱਲਦੇ ਨੀ ਗਾ।
ਅੱਛਾ ਬਾਈ,
ਆਪਦਾ ਤਜਰਬਾ ਕੰਮ ਕਰਦਾ, ਰੀਸ ਨਹੀਂ ਕੰਮ ਕਰਦੀ ਜੇ ਆਪਾਂ ਕਹੀਏ।
ਠੀਕ ਹੈ। ਮੈਂ ਵੀ ਨਾ ਯਾਰ ਇੱਥੋਂ ਲੰਘਿਆ ਜਾਂਦਾ ਸੀ, ਗਲ ਮੇਰਾ ਸੁੱਕਿਆ ਪਿਆ ਸੀ, ਮੈਂ ਚੱਲ ਯਾਰ ਨਾਲ ਤਾਂ ਆਹ ਪਾਣੀ ਪੂਣੀ ਪੀਂਦੇ ਆ। ਮੈਂ ਦੇਖਿਆ ਮੈਂ ਜ਼ਿਮੀਦਾਰ ਲਿਖਿਆ ਹੋਇਆ ਬਾਈ ਨੇ, ਮੈਂ ਲੱਗਦਾ ਜ਼ਿਮੀਦਾਰਾਂ ਦਾ ਹੀ ਮੁੰਡਾ।
ਹਾਂਜੀ ਬਾਈ, ਆਪਣਾ ਜ਼ਿਮੀਂਦਾਰ ਦੇ ਨਾਂ ਤੇ ਹੀ ਆ ਸਾਰਾ ਕੁਝ ਤਿਆਰ ਕਰਿਆ ਹੋਇਆ, ਨਾ ਵੱਖਰਾ ਜਾਂ ਨਾਲੇ ਕਿਸੇ ਦਾ ਹੈ ਨਹੀਂ, ਨਾਲੇ ਆਪਣੀ ਇਹ ਵਸਾਣਾ ਇਹ ਚੀਜ਼ ਨਾਲ।
ਅੱਛਾ ਬਾਈ, ਠੀਕ ਆ ਬਾਈ। ਅੱਛਾ ਬਾਈ, ਜ਼ਮੀਨ ਜਮੂਨ ਹੈਗੀ ਆਪਣੇ ਲਵੇ?
ਹਾਂਜੀ ਬਾਈ, ਹੈਗੀ ਹੈਗੀ।
ਜ਼ਮੀਨ ਫਿਰ ਬਾਈ ਖੇਤੀ ਵਾਲੇ ਪਾਸੇ ਕਿਵੇਂ ਹੈ?
ਬਸ ਉਹ ਵੀ ਨਾਲ ਚੱਲੀ ਜਾਂਦਾ ਤੇ ਨਾਲ ਇਹ ਆਪਣਾ ਬਿਜ਼ਨਸ ਤੇ ਬਾਹਰ ਬੂਰ ਦਾ ਸਾਰਾ ਕੁਝ ਪਹਿਲਾਂ ਹੈਗਾ ਹੀ, ਪਲਾਨ ਬਣਾ ਲਿਆ ਸੀ, ਪਾਸਪੋਰਟ ਵਗੈਰਾ ਹੈਗੀ ਤਿਆਰੀ, ਫਿਰ ਆਪਦੀ ਕੰਮ ਦੀ ਵਧੀਆ ਸੈਟਿੰਗ ਕਰ ਲਈ ਸੁਰੇ ਸੈੱਟ ਉੱਥੇ।
ਅੱਛਾ। ਅੱਛਾ ਬਾਈ। ਅੱਛਾ, ਪਹਿਲਾਂ ਬਾਹਰ ਦਾ ਬਣਾ ਲਿਆ ਸੀਗਾ ਪਲਾਨ।
ਹਾਂ, ਪਹਿਲਾਂ ਮੈਂ ਭਰਤੀਆਂ ਵੀ ਦੇਖੀਆਂ ਸੀਗੀਆਂ ਬਈ, ਉਦੋਂ ਬਾਅਦ ਉਮਰ ਲੰਘ ਗਈ, ਮੈਂ ਰੇਸ ਰੂਸ ਲਾ ਆਉਂਦਾ ਹੁੰਦਾ ਸੀ, ਸੈਂਟੀਮੀਟਰਾਂ 'ਚ ਮੇਰਾ ਕੱਦ ਘੱਟ ਜਾਂਦਾ, ਸਕੇਲ ਲੰਘ ਗਿਆ ਹੁੰਦਾ ਉੱਪਰ ਦੀ, ਜਿਹੜਾ ਦੁਬਾਰੇ ਕਰਦੇ ਹੁੰਦੇ ਮੈਡੀਕਲ।
ਅੱਛਾ, ਉਦੋਂ ਪਹਿਲਾਂ ਭਰਤੀਆਂ ਦੇਖੀਆਂ ਨੇ ਜੀ। ਅੱਛਾ ਬਾਈ, ਠੀਕ ਹੈ, ਠੀਕ ਹੈ।
ਬਸ ਫਿਰ ਬਾਹਰ ਦਾ ਬਣਾ ਲਿਆ ਸੀਗਾ, ਫਿਰ ਥੋੜ੍ਹਾ ਜਿਹਾ ਬਾਹਰ ਔਖਾ ਲੱਗਦਾ ਗਾ।
ਅੱਛਾ, ਉਹ 'ਚ ਰਹਿ ਗਿਆ ਸੀ ਬਾਈ। ਅੱਛਾ। ਅੱਛਾ, ਬਾਹਰੋਂ ਫਿਰ ਉਰੀ ਰਹਿ ਗਏ ਹੈ ਬਾਈ।
ਹਾਂਜੀ, ਲਾਉਣਾ ਔਖਾ, ਮਤਲਬ ਘਰ ਛੱਡਣਾ, ਫਿਰ ਬਸ ਉਰੀ ਸੈਟਿੰਗ ਕਰ ਲਈ ਬਾਈ, ਠੀਕ ਆ।
ਅੱਛਾ, ਇੱਥੇ ਹੀ ਸੈਟਿੰਗ ਬਣਾ ਲਈ। ਹੁਣ ਬਾਈ ਕਿਵੇਂ ਚੱਲਦਾ ਕੰਮ ਕਾਰ?
ਹਾਂਜੀ ਬਾਈ, ਹੁਣ ਵਧੀਆ ਠੀਕ ਆ ਬਾਈ, ਕੰਮ ਕਰ ਵਧੀਆ।
ਅੱਛਾ ਬਾਈ, ਤੇ ਨਾ ਬਾਈ ਜਿਵੇਂ ਤੁਸੀਂ ਇੱਧਰਲੇ ਪਾਸੇ ਫਿਰ ਕਿਵੇਂ ਆਉਣ ਦਾ ਸੋਚਿਆ? ਨਹੀਂ ਯਾਰ ਵੀ ਜਿਵੇਂ ਤੁਸੀਂ ਬਾਹਰ ਦਾ ਜਾ ਰਹੇ ਸੀਗੇ, ਬਾਹਰ ਦਾ ਫਿਰ ਕੈਂਸਲ ਕਰਕੇ ਇੱਧਰ ਕਿਵੇਂ ਆਏ ਤੁਸੀਂ? ਉਹਦੀ ਕਹਾਣੀ ਦੱਸੋ ਬਾਈ ਆਪਦੀ।
ਬਸ ਬਾਈ ਬਾਹਰੋਂ ਵੀ ਮੁੜ ਕੇ ਆਉਣਾ ਪੈਂਦਾ, ਆਪਾਂ ਛੋਟੇ ਮੋਟੇ ਦੇਸ ਹੀ ਜਾਂਦੇ ਹੋ ਸਕਦਾ।
ਅੱਛਾ ਬਾਈ।
ਆਪਾਂ ਇੱਥੇ ਹੀ ਆਪਦਾ ਕੰਮ ਕੋਈ ਕਰਕੇ ਅੰਦਰੋਂ ਦਿਲਚਸਪੀ ਸੀ ਵੀ ਉਰੀ ਕੋਈ ਸੈਟਿੰਗ ਕਰ ਲਈਏ, ਤਾਂ ਕਰਕੇ ਆਪਣੇ ਪਸ਼ੂ ਆਪਦੇ ਘਰੇ ਵਧੀਆ ਰੱਖੇ ਹੋਏ ਸੀ, ਪਹਿਲਾਂ ਦੁੱਧ ਹੈਗਾ ਸੀ, ਫਿਰ ਉਦੋਂ ਬਾਅਦ ਦੁੱਧ 'ਤੇ ਹੀ ਬਣਦੀਆਂ ਚੀਜ਼ਾਂ ਆਪਾਂ ਸੋਚ ਲਈ ਵੀ ਤਿਆਰ ਕਰਨ ਲੱਗ ਜਾਈਏ।
ਠੀਕ। ਅੱਛਾ ਬਾਈ।
ਜਿਵੇਂ ਦੱਸਿਆ ਮਿਲਕ ਬਦਾਮ ਹੋਇਆ, ਖੋਏ ਵਾਲੀ ਕੁਲਫੀ ਹੋ ਗਈ, ਹੋਰ ਤਰ੍ਹਾਂ ਦਾ ਹੋ ਗਿਆ, ਸਾਰਾ ਕੁਛ ਆਪਾਂ ਤਿਆਰ ਕਰਦੇ ਹਾਂ ਵਧੀਆ ਆਪਦਾ।
ਅੱਛਾ ਬਾਈ, ਸਾਰੀ ਆਪਦੀ ਬਾਈ ਚੀਜ਼ ਤਿਆਰ ਕਰਦੇ ਹੋ ਆਪ ਹੀ?
ਹਾਂਜੀ ਬਾਈ। ਹਾਂਜੀ ਬਾਈ, ਹਾਂਜੀ।
ਹਾਂ, ਠੀਕ ਆ ਬਾਈ। ਨਹੀਂ ਬਈ ਫਿਰ ਬਈ ਇਹ ਜਿਵੇਂ ਮਿਲਕ ਬਦਾਮ ਹੋ ਗਿਆ ਜਾਂ ਕੁਲਫੀ ਜਿਹੜੀ ਤੁਸੀਂ ਆਪ ਤਿਆਰ ਕਰਦੇ ਹੋ, ਇਹ ਬਈ ਸਿੱਖਿਆ ਫਿਰ ਤੁਸੀਂ ਕਿੱਥੋਂ ਸੀਗਾ?
ਇਹ ਮੈਂ ਬਾਈ ਸਿੱਖਿਆ ਸੀਗਾ, ਕੋਈ ਆਪਣੇ ਗਾਹਾਂ ਯਾਰ ਮਿੱਤਰ ਸੀ ਉਹਨਾਂ ਤੋਂ ਸਿੱਖਿਆ ਸੀਗਾ, ਕੁਛ ਕੁ ਟਾਈਮ ਲਾਇਆ ਸੀ ਉੱਥੇ, ਉਦੋਂ ਬਾਅਦ ਸਿੱਖ ਗਏ।
ਅੱਛਾ, ਠੀਕ ਆ, ਉੱਥੋਂ ਪਹਿਲਾਂ ਟ੍ਰੇਨਿੰਗ ਲੈ ਕੇ ਆਏ ਹੋ।
ਹਾਂਜੀ ਹਾਂਜੀ ਬਾਈ, ਐਂ ਸਿੱਧਾ ਦਾ ਕੰਮ ਕੋਈ ਵੀ ਬੰਦਾ ਸਿੱਖਦਾ ਨਹੀਂ, ਨਾ ਹੀ ਕਰਿਆ ਜਾਵੇ, ਸਿੱਖੇ ਤੋਂ ਬਿਨਾਂ ਹੁੰਦਾ ਵੀ ਨਹੀਂ।
ਠੀਕ ਆ। ਠੀਕ ਹੈ ਬਾਈ, ਠੀਕ ਹੈ। ਤੇ ਬਾਈ ਫਿਰ ਲੋਕਾਂ ਦਾ ਰਿਵਿਊ ਕਿਵੇਂ ਰਹਿੰਦਾ, ਲੋਕ ਕਿਵੇਂ ਖੁਸ਼ ਹੁੰਦੇ ਆ ਪੂਰਾ ਬਾਈ, ਹੱਲਾਸ਼ੇਰੀ ਦੇ ਕੇ ਜਾਂਦੇ ਆ ਵੀ ਯਾਰ ਘੈਂਟ ਆ ਕੰਮ?
ਲੋਕ ਤਾਂ ਖੁਸ਼ ਆ ਬਾਈ, ਠੀਕ ਆ।
ਹੈ ਬਾਈ, ਖੁਸ਼ ਆ ਲੋਕ?
ਹਾਂ ਵਧੀਆ, ਬਾਕੀ ਲੋਕਾਂ ਨੂੰ ਹਰ ਬੰਦਾ ਕੋਈ ਕਹੇ ਜਾਂਦਾ, ਪੰਜੇ ਉਂਗਲ ਇੱਕੋ ਹੀ ਨਹੀਂ, ਕੋਈ ਕਹੇ ਜਾਂਦਾ ਵਧੀਆ ਠੀਕ ਆ।
ਠੀਕ ਹੈ, ਠੀਕ ਹੈ, ਚੱਲ ਜੀ। ਹਾਂ ਹਾਂ ਬਾਈ।
ਜਿਹੜੇ ਬੰਦੇ ਨੂੰ ਨੌਲੇਜ ਆ, ਪੜ੍ਹਿਆ ਲਿਖਿਆ, ਖਾਊ ਪੀਊ ਤਾਂ ਕਹਿੰਦਾ ਹੁੰਦਾ ਵੀ ਠੀਕ ਆ ਯਾਰ, ਬਾਕੀ ਇੱਕ ਪੀਣਾ ਤਾਂ ਦੋ ਵੀ ਪੀਂਦਾ ਹੁੰਦਾ ਗਾ।
ਅੱਛਾ ਬਾਈ।
ਬਾਕੀ ਹਰ ਤਰ੍ਹਾਂ ਦਾ ਕਸਟਮਰ ਆਉਂਦਾ, ਕੋਈ ਕਿਹੋ ਜਿਹਾ ਕੋਈ ਕਿਹੋ ਜਿਹਾ, ਵਧੀਆ ਕੁੱਲ ਮਿਲਾ ਕੇ ਠੀਕ ਆ ਗਾ।
ਠੀਕ ਆ, ਵਧੀਆ ਚੱਲੀ ਜਾਂਦੀ ਹੈ ਜ਼ਿੰਦਗੀ।
ਹਾਂ, ਗੱਲਾਂ ਨਾਲ ਨਹੀਂ, ਚੀਜ਼ ਨਾਲ ਆ ਯਾਰ, ਆਪਣੀ ਚੀਜ਼ ਅਗਲੇ ਨੂੰ ਪਸੰਦ ਆਊ ਤਾਂ ਚੰਗੀ ਲਊ ਤਾਂ ਦੋ ਵੀ ਪੀ ਲੂ, ਤਿੰਨ ਵੀ, ਆਪਣੇ ਕਹਿਣ ਨਾਲ ਨਹੀਂ ਹਨਾ ਪੀਣਾ ਅਗਲੇ ਨੇ।
ਠੀਕ ਆ, ਆਪਣੀ ਕੁਆਲਿਟੀ ਦੇਖ ਕੇ ਅਗਲਾ ਲਊਗਾ।
ਹਾਂਜੀ ਬਾਈ, ਹਾਂਜੀ। ਆਪਾਂ ਜਮਾ ਪਿਓਰ ਚੈਲੰਜ ਕਰਦੇ, ਜਮਾ ਪਿਓਰ ਬਣਾਉਣੇ ਆ ਦੁੱਧ ਦੀਆਂ ਚੀਜ਼ਾਂ, ਕੋਈ ਰਲਾਵਟ ਨਹੀਂ, ਕੋਈ ਹੋਰ ਚੀਜ਼ ਨਹੀਂ ਪਾਉਂਦੇ ਮਤਲਬ।
ਠੀਕ ਹੈ। ਠੀਕ ਹੈ ਬਾਈ। ਇਹ ਬਾਈ ਫਿਰ ਤਿਆਰ ਹੋਣ ਦੇ ਵਿੱਚ ਕੀ ਕੀ ਪ੍ਰੋਸੈਸ ਲੱਗਦਾ ਕੋਈ ਬਾਈ?
ਬਾ ਪ੍ਰੋਸੈਸ ਦਾ ਪ੍ਰੋਗਰਾਮ ਦੇ ਹਿਸਾਬ ਨਾਲ ਬਣਾ ਲੈਂਦੇ ਹੁੰਦੇ, ਇੱਕ ਦਿਨ ਪਹਿਲਾਂ ਤਿਆਰ ਕਰ ਲੈਂਦੇ ਆ ਵੀ ਉੱਥੇ ਇੰਨਾ ਕੁ ਲੱਗਣਾ ਹੋਣਾ ਗਾ।
ਅੱਛਾ। ਠੀਕ ਹੈ।
ਬਾਕੀ ਮੇਰੀਆਂ ਵੀਡੀਓ ਇੰਸਟਾਗ੍ਰਾਮ 'ਤੇ ਪੇਜ ਵੀ ਆ ਹੈਪੀ ਸਿੱਧੂ 0022, ਉਹ 'ਤੇ ਮੈਂ ਪਾਉਣਾ ਰਹਿਣਾ ਗਾ।
ਹਾਂਜੀ। ਅੱਛਾ ਬਾਈ, ਤੇ ਬਾਈ ਫਿਰ ਘਰਦਿਆਂ ਦਾ ਸਾਥ ਕਿਵੇਂ ਰਹਿੰਦਾ ਇਹ ਚੀਜ਼ ਦੇ ਵਿੱਚ?
ਘਰਦਿਆਂ ਦਾ ਹੈਗਾ ਬਈ ਪੂਰਾ ਸਾਥ, ਘਰਦਿਆਂ ਦੀ ਹੈ, ਟੀਮ ਵਰਕ ਨਾਲ ਹੀ ਕੰਮ ਚੱਲਦਾ ਗਾ ਹਨਾ, ਇਕੱਲਾ ਤਾਂ ਕੋਈ ਕਰ ਨਹੀਂ ਸਕਦਾ ਗਾ, ਨਾ ਹੀ ਹੋਵੇ ਇਕੱਲੇ ਤੋਂ।
ਠੀਕ ਹੈ। ਅੱਛਾ ਬਾਈ। ਠੀਕ ਹੈ ਬਾਈ। ਤੇ ਨਾ ਬਾਈ ਜਿਵੇਂ ਹੁਣ ਆਪਣਾ ਆਮ ਤੁਸੀਂ ਹਲੇ ਆਪਾਂ ਕਹਿੰਦੇ ਛੋਟੇ ਲੈਵਲ ਦੇ ਹਲੇ ਆਪਾਂ ਬਿਜ਼ਨਸ ਕਰ ਰਹੇ ਹੈਗੇ, ਇਹਨੂੰ ਬਾਈ ਫਿਰ ਵੱਡੇ ਲੈਵਲ ਤੇ ਲੈ ਕੇ ਜਾਣ ਦਾ ਸੋਚਿਆ ਵੀ ਆਪਦਾ ਕੋਈ ਬ੍ਰਾਂਡ ਬਣਾਉਣਾ, ਕੋਈ ਹੈਪੀ ਦਾ ਬ੍ਰਾਂਡ ਜਾਂ ਜ਼ਿਮੀਦਾਰ, ਜਿਵੇਂ ਤੁਸੀਂ ਦੱਸਿਆ ਹੋਇਆ ਜ਼ਿਮੀਦਾਰ ਕੁਲਫੀ?
ਹਾਂਜੀ ਬਾਈ, ਹਾਂਜੀ। ਸੋਚਿਆ ਤਾਂ ਹੈਗਾ ਬਾਈ, ਸੋਚ ਤਾਂ ਹਰ ਬੰਦੇ ਦੀ ਹੁੰਦੀ ਹੈ ਵੀ ਛੋਟੇ ਤੋਂ ਵੱਡੇ ਤੇ ਜਾਈਏ, ਕੋਸ਼ਿਸ਼ ਤਾਂ ਰੱਖੀ ਹੈ, ਬਾਕੀ ਜਿੱਥੇ ਪਰਮਾਤਮਾ ਨੇ ਲਿਜਾਣਾ ਤਾਂ ਲਿਜਾਊ ਉੱਥੇ ਹੀ।
ਅੱਛਾ ਬਾਈ, ਕੋਈ ਉਹਦਾ ਬਈ ਇਹ ਕਰਿਆ ਹੋਇਆ ਕੋਈ ਮਾਡਲ ਆਪਦੇ ਦਿਮਾਗ 'ਚ ਤਿਆਰ ਜਾਂ ਕੋਈ ਬਾਈ ਕੋਈ ਸਿਸਟਮ ਆ?
ਹਾਂ, ਨਹੀਂ ਆਪਾਂ ਨਾਮ ਵੀ ਹੋਇਆ ਜ਼ਿਮੀਂਦਾਰ, ਆਪਾਂ ਹਰੇਕ ਚੀਜ਼ ਨਾ ਵੱਖਰੀ ਕਰਦੇ ਹੁੰਦੇ ਆਂਗੇ, ਵੱਖਰਾ ਹੀ ਹੋਵੇ ਵੀ ਹਟ ਕੇ ਲੋਕਾਂ ਤੋਂ, ਜਿਹੜੀ ਕਿਸੇ ਨੇ ਨਾ ਕਰੀ ਹੋਵੇ, ਕਾਪੀ ਨਾਲੋਂ ਜੇ ਆਪਦਾ ਹੋਵੇ ਤਾਂ ਕਰਕੇ।
ਅੱਛਾ ਬਾਈ, ਠੀਕ ਹੈ। ਅੱਛਾ ਬਾਈ,
ਜ਼ਿਮੀਂਦਾਰ ਆਈਸਕ੍ਰੀਮ ਹੋ ਗਿਆ ਆਪਣਾ, ਜਿਵੇਂ ਕੰਮ ਉਹ ਦੂਜਾ ਹੁੰਦਾ ਉਦੋਂ ਜ਼ਿਮੀਂਦਾਰ ਫਾਸਟ ਫੂਡ ਹੁੰਦਾ ਹੈਗਾ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਬਾਈ, ਕਿਹੜੀ ਵਾਲੀ ਜੀ? ਅੱਛਾ ਬਾਈ, ਚਲੋ ਚਲਾਈ ਚੱਲੋ ਗੱਲਾਂ ਬਾਤਾਂ, ਕੋਈ ਚੱਕਰ ਨਹੀਂ ਨਾਲ ਦੀ ਨਾਲ।
ਠੀਕ ਹੈ, ਠੀਕ ਹੈ ਬਾਈ। ਚਲੋ ਹਾਂ ਬਾਈ, ਨਾਲ ਨਾਲ ਕਸਟਮਰ ਵੀ ਆਉਂਦੇ ਰਹਿੰਦੇ ਹੈਗੇ। ਤੇ ਨਾ ਬਾਈ ਯਾਰ, ਜਿਵੇਂ ਤੁਸੀਂ ਦੱਸਿਆ ਫੈਮਿਲੀ ਵੀ ਟੀਮ ਵਰਕ ਹੁੰਦਾ ਗਾ, ਇਹ ਬਾਈ ਫਿਰ ਕੰਮ ਕਿੰਨੇ ਟਾਈਮ ਤੋਂ ਸ਼ੁਰੂ ਕਰ ਰੱਖਿਆ ਤੁਸੀਂ?
ਕੰਮ ਨੂੰ ਹੋ ਗਏ ਬਾਈ 3-4 ਸਾਲ ਇਹ ਕੰਮ ਨੂੰ।
3-4 ਸਾਲ ਹੋ ਗਏ।
ਹਾਂਜੀ ਬਾਈ।
ਤੇ ਬਾਈ ਫਿਰ 3-4 ਸਾਲਾਂ 'ਚ ਬਾਈ ਮੁਸ਼ਕਲਾਂ ਵੀ ਬਹੁਤ ਆਈਆਂ ਹੋਣੀਆਂ ਤੇ।
ਮੁਸ਼ਕਲਾਂ ਤਾਂ ਆਉਂਦੀ ਨੇ ਬਾਈ, ਬਸ ਚੱਲੀ ਜਾਂਦਾ, ਕੋਈ ਮੁਸ਼ਕਲ ਹੈ ਵੀ ਹੈ ਵੀ ਨਹੀਂ, ਦੋਨੇ ਕੁਛ ਹੀ ਹੁੰਦਾ ਹੈਗਾ।
ਅੱਛਾ ਬਾਈ, ਤੇ ਫਿਰ ਬਾਈ ਜ਼ਿੰਦਗੀ ਨੇ ਕਿੰਨਾ ਕੁ ਕੁਛ ਸਿਖਾਇਆ ਤਾ ਹੁਣ ਤੱਕ?
ਜ਼ਿੰਦਗੀ ਤਾਂ ਬਾਹਲਾ ਕੁਛ ਸਿਖਾਈ ਜਾਂਦੀ ਹੈ, ਮਾੜਾ ਟਾਈਮ ਅਤੇ ਲੋਕਾਂ ਦੀਆਂ ਗੱਲਾਂ। ਇੱਕ ਟਾਈਮ ਲੱਗਦਾ ਹੁੰਦਾ ਵੀ ਚੰਗਾ ਨਹੀਂ, ਪਰ ਉਹ ਟਾਈਮ ਪੈ ਕੇ ਲੱਗਦਾ ਹੁੰਦਾ ਵੀ ਬਹੁਤ ਵਧੀਆ ਹੁੰਦਾ। ਜੇ ਉਹ ਨਾ ਹੁੰਦਾ ਬੰਦੇ ਨੂੰ ਸਾਰਾ ਕੁਛ ਹੀ ਸ਼ਾਇਦ ਜੰਮਦੇ ਨੂੰ ਮਿਲਣ ਲੱਗ ਜੇ ਤਾਂ ਉਹਨਾਂ ਨਹੀਂ ਹੁੰਦਾ। ਬੰਦੇ ਨੇ ਆਪਦੀ ਮਿਹਨਤ ਕਮਾਈ ਕਰਕੇ ਲਿਆਉਣਾ ਨਾ, ਉਹ ਚੀਜ਼ਾਂ ਦਾ ਵੱਖਰੀ ਹੁੰਦਾ ਥੋੜ੍ਹਾ ਜਿਹਾ।
ਅੱਛਾ ਬਾਈ, ਠੀਕ ਹੈ, ਠੀਕ ਹੈ ਬਾਈ। ਵੀ ਆਪਦੀ ਹੁਣ ਬਾਈ।
ਹਾਂ ਠੀਕ ਆ, ਵਧੀਆ, ਚੰਗਾ ਕੱਪੜਾ ਲੀੜਾ ਪਾਉਣਾ, ਚੰਗਾ ਖਾਣੇ ਪੀਣੇ, ਜਿੰਨੇ ਸ਼ੌਂਕ ਆ ਉਹ ਪੂਰੇ ਕਰ ਲੈਣੇ ਆ, ਬਾਕੀ ਠੀਕ ਆ, ਸਾਰਾ ਕੁਛ ਵਧੀਆ ਓਕੇ ਹੈਗਾ।
ਅੱਛਾ ਬਾਈ, ਘਰੇ ਬਾਈ ਜਾਨਵਰ ਕਿੰਨੇ ਕੁ ਰੱਖੇ ਹੋਏ ਆ ਫਿਰ ਆਪਾਂ ਨੇ?
ਘਰੇ ਆਪਣੇ ਕੋਲੇ 5-6 ਮੱਝਾਂ ਹੁੰਦੀਆਂ ਨੇ ਬਾਈ ਦੁੱਧ ਵਾਲੀਆਂ, ਅਤੇ ਬਾਕੀ ਚੰਗੀ ਕੋਸ਼ਿਸ਼ ਕਰ ਰਹੇ ਹਾਂ ਬਰੀਡ 'ਤੇ ਕੰਮ।
5-6 ਮੱਝ।
ਮੇਰੀਆਂ ਵੀਡੀਓ ਵੀ ਪਾਈਆਂ ਹੋਈਆਂ ਆਪਣੇ ਕੋਲੇ, ਕੱਟੀਆਂ ਕੁੱਟੀਆਂ ਵਧੀਆ ਮੋਹ ਪ੍ਰੇਮਾਂ ਲਾਈਆਂ ਹੋਈਆਂ ਨੇ, ਅਟੈਚਮੈਂਟ ਕਰੀ ਹੋਈ ਆ, ਬੈਠਦੀਆਂ ਉੱਠਦੀਆਂ ਨੇ ਮਤਲਬ ਐਂ ਵਧੀਆ ਠੀਕ ਆ।
ਅੱਛਾ, ਠੀਕ ਹੈ, ਠੀਕ ਹੈ। ਅੱਛਾ ਹਾਂ ਬਾਈ, ਮੈਂ ਦੇਖਿਆ ਸੀ ਵੀਡੀਓ, ਜਿਵੇਂ ਤੁਸੀਂ ਕਹਿੰਦੇ ਵੀ ਕਿ ਬਹਿ ਜਾ ਜਾਂ ਖੜ ਜਾ ਬਈ, ਉਵੇਂ ਉਵੇਂ ਕਰੀਆਂ ਹੋਈ ਜਾਂਦੀਆਂ ਨੇ, ਵੀ ਉਹ ਕਿਵੇਂ ਆ ਹੋਇਆਗਾ ਫਿਰ, ਉਹ ਚੀਜ਼ ਤੇ ਕਿਵੇਂ ਹੋਆਗਾ?
ਉਹ ਚੀਜ਼ ਤਾਂ ਬਈ ਸ਼ੌਂਕ ਆ, ਕੋਈ ਵੀ ਚੀਜ਼ ਆ, ਹਰੇਕ ਨਾਲ ਮੋਹ ਪਿਆਰ ਕਰਨਾ ਪੈਂਦਾ। ਜੇ ਆਪਾਂ ਪੱਥਰ ਨੂੰ ਵੀ ਪੂਜਣ ਲੱਗ ਜੇ ਉਹ ਵਰ ਦੇਊਗਾ, ਉਹਨਾਂ ਨਾਲ ਟਾਈਮ ਕੱਢਣਾ ਪੈਂਦਾ। ਪਰ ਅੱਜ ਦੇ ਸਮੇਂ ਦੇ ਵਿੱਚ ਕਿਸੇ ਕੋਲ ਟਾਈਮ ਨਹੀਂ ਹੈਗਾ ਆਪਦੇ ਪਰਿਵਾਰ ਲਈ, ਕਿਸੇ ਬੰਦੇ ਕੋਲ ਟਾਈਮ ਨਹੀਂ ਹੈਗਾ। ਟਾਈਮ ਹਰ ਚੀਜ਼ ਲਈ ਨਾ ਕੱਢਣਾ ਪੈਂਦਾ ਹੁੰਦਾ ਹੈਗਾ ਸਮਾਂ।
ਠੀਕ, ਅੱਛਾ ਬਾਈ,
ਕੋਈ ਵੀ ਚੀਜ਼ ਆਪਾਂ ਉਹਨੂੰ ਜੰਮਦੇ ਤੋਂ ਲੱਗ ਕੇ ਉਹਦੇ ਲਈ ਘੰਟਾ ਅੱਧਾ ਘੰਟਾ ਉਵੇਂ ਹੋ ਜਾਂਦਾ ਉਹ ਫਿਰ, ਤਾਂ ਕਰਕੇ ਹੀ ਲੱਗਿਆ।
ਠੀਕ ਹੈ ਬਾਈ। ਤੇ ਬਾਈ ਜਿਵੇਂ ਨਾ ਤੁਸੀਂ ਆਹ ਆਪਦਾ ਬ੍ਰਾਂਡ ਬਣਾ ਰਹੇ ਹੋ ਇੱਕ, ਆਪਾਂ ਕਹਿ ਲਈਏ, ਜਾਂ ਮਿਲਕ ਬਦਾਮ ਤੁਸੀਂ ਤਿਆਰ ਕਰਦੇ ਹੋ, ਇਹ ਬਈ ਕੋਈ ਪੱਕੀ ਸ਼ਾਪ ਆ ਜਾਂ ਰੋਜ਼ ਅਲੱਗ-ਅਲੱਗ ਡੇਰੇ ਹੁੰਦੇ ਆਪਾਂ ਕਹਿ ਲਈਏ ਵੀ?
ਹਾਂਜੀ ਬਾਈ, ਹਾਂਜੀ। ਆਪਣਾ ਅਲੱਗ-ਅਲੱਗ ਹੁੰਦਾ ਬਾਈ ਪ੍ਰੋਗਰਾਮ ਦੇ ਹਿਸਾਬ ਨਾਲ, ਜ਼ਿਆਦਾਤਰ ਆਪਣਾ ਕੁਛ ਨਾ ਕੁਛ ਘਰੇ ਵੀ ਲੱਗ ਜਾਂਦਾ ਗਾ, ਘਰੇ ਆ ਜਾਂਦੇ ਆ।
ਅੱਛਾ।
ਹਾਂਜੀ ਬਾਈ, ਹਾਂਜੀ ਬਾਈ, ਬਸ ਜਿਨ੍ਹਾਂ ਨੂੰ ਪਤਾ ਪੱਕੇ ਵਿਕੀ ਜਾਂਦਾ ਉਹਦੇ ਹਿਸਾਬ ਨਾਲ ਆਪਣਾ।
ਅੱਛਾ ਬਾਈ, ਘਰੇ ਕਸਟਮਰ ਆਈ ਜਾਂਦੇ ਹੈਗੇ। ਠੀਕ ਹੈ, ਠੀਕ ਹੈ ਬਾਈ। ਵੀ ਜਿਨ੍ਹਾਂ ਨੇ ਆਪਾਂ ਕਹਿ ਲਈਏ ਕੁਆਲਿਟੀ ਦੇਖ ਲਈ।
ਹਾਂ, ਜਿਹੜੇ ਬੰਦੇ ਆਪਣੇ ਤੇ ਇੰਟਰਸਟ ਕਰਦੇ ਆ ਤੇ ਆਪਣੇ ਆਉਣ ਵਾਲੇ ਹੈਗੇ ਆ, ਉਹ ਆਉਂਦੇ ਨੇ।
ਅੱਛਾ ਬਾਈ, ਉਹ ਆਈ ਜਾਂਦੇ ਹੈਗੇ।
ਹਾਂਜੀ ਬਾਈ।
ਠੀਕ ਹੈ, ਠੀਕ ਹੈ ਬਾਈ। ਨਹੀਂ ਵਧੀਆ ਯਾਰ ਇਹ ਬਾਈ ਸਿਸਟਮ ਯਾਰ ਵਧੀਆ। ਮੈਂ ਬਾਹਰੇ ਜਾਣ ਦਾ, ਜਿਵੇਂ ਹੁਣ ਬਾਈ ਬਾਹਰੇ ਜਾਂਦੇ, ਜਿਵੇਂ ਤੁਸੀਂ ਦੱਸਿਆ ਸੀ ਬਾਹਰੇ ਵੀ ਛੋਟੀ ਮੋਟੀ ਕੰਟਰੀ ਜਾਂਦੇ ਸੀ, ਉਹਦੇ ਨਾਲੋਂ ਬਾਈ ਫਿਰ ਤੁਹਾਨੂੰ ਸਿਸਟਮ ਇਹ ਅੱਗੇ ਲੱਗਦਾ?
ਬਾਈ ਰਸ ਆ ਜਾਂਦਾ ਯਾਰ, ਕਈ ਵਾਰ ਕੋਈ ਬੰਦੇ ਕਿਸੇ ਨੂੰ ਕਿੱਥੋਂ ਦਾ ਸਿਸਟਮ ਲੋਟ ਆ ਜਾਂਦਾ, ਕਿਸੇ ਨੂੰ ਕਿੱਥੋਂ ਦਾ ਆ ਜਾਂਦਾ, ਆਪਦੀ ਆਪਦੀ ਸੋਚ ਹੈਗੀ, ਸਾਰਾ ਕੁਛ ਹੈਗਾ।
ਅੱਛਾ ਬਾਈ।
ਮੈਂ ਨਹੀਂ ਕਹਿੰਦਾ ਵੀ ਬਾਹਰ ਜਾਣੋ ਹਟੋ ਹਨਾ, ਬਾਹਰ ਜਾਓ, ਜਿੱਥੇ ਜਿਹਦਾ ਲੋਟ ਆਉਂਦਾ ਆ ਜਾਓ, ਪਰ ਕਿਸੇ ਦੀ ਰੀਸ ਨਾ ਕਰੋ, ਵੀਡੀਓ ਦੇਖ ਕੇ ਨਾ ਕੋਈ ਚੀਜ਼ ਚਲਾਓ।
ਹਾਂ ਹਾਂ।
ਅੱਜ ਕੱਲ੍ਹ ਨਾ ਦੰਦ ਦਿਖਾਉਣ ਵਾਲੇ ਹੋਰ ਤੇ ਖਾਣ ਵਾਲੇ ਹੋਰ ਆ, ਬਾਹਲਾ ਕੁਛ ਹੋ ਜੂ ਜਿਵੇਂ ਸੱਚਾਈ ਹਰੇਕ ਬਾਰੇ ਬੋਲਣ ਲੱਗ ਗਿਆ।
ਅੱਛਾ ਬਾਈ।
20 ਰੁਪਏ ਬਾਈ।
ਵੀ ਵੀਡੀਓ ਦੇਖ ਕੇ ਨਾ ਬਾਹਲਾ ਕੁਛ ਕਰੋ।
ਆਪਾਂ ਕਹਿੰਦੇ ਵੀ ਵੀਰ, ਜਿਵੇਂ ਆਪਾਂ ਕਹਿੰਦੇ ਵੀਡੀਓ ਦੇਖ ਕੇ ਨਾ ਬੰਦੇ ਦੇ ਮਗਰ ਲੱਗੋ, ਵੀ ਵੀਡੀਓ ਦੇ ਵਿੱਚ ਬਹੁਤ ਸੱਚਾਈ ਵੀ ਆ।
ਹਾਂ, ਅੱਜ ਕੱਲ੍ਹ ਵੀਡੀਓ 'ਚ ਬਾਹਲਾ ਕੁਛ ਹੁੰਦਾ, ਹੁਣ ਨਾ ਬਾਹਲਾ ਕੁਛ ਹੋ ਜੂ। ਮੈਂ ਵੀਡੀਓ 'ਚ ਬਾਹਲਾ ਕੁਛ ਦੱਸਦੇ ਨੇ, ਹੁੰਦਾ 10% ਆ, 90% ਕੁਛ ਹੋਰ ਬਣ ਜਾਂਦਾ ਹੁੰਦਾ ਹੈਗਾ।
ਚਲੋ ਬਈ ਆ। ਠੀਕ ਹੈ ਬਈ, ਠੀਕ ਹੈ।
ਮੈਂ ਨਹੀਂ ਕਹਿੰਦਾ ਬਸ ਠੀਕ ਆ ਆਪਣਾ, ਠੀਕ ਆ, ਹੋਰ ਤਾਂ ਆਪਾਂ ਨੂੰ ਪਤਾ ਨਹੀਂ, ਵਧੀਆ ਓਕੇ ਆ ਬਾਈ।
ਠੀਕ ਹੈ ਬਈ, ਆਪਣੀ ਜ਼ਿੰਦਗੀ ਵਧੀਆ ਚੱਲੀ ਜਾਂਦੀ ਹੈ।
ਹਾਂ, ਆਪਣੀ ਮਿਹਨਤ ਦਾ ਆਪਣਾ ਮੁੱਲ ਮੁੜੀ ਜਾਂਦਾ, ਬਾਕੀ ਆਪਣਾ ਸਰਕਲ ਠੀਕ ਆ, ਤਾਂ ਕਰਕੇ ਵਧੀਆ ਆਪਣਾ ਠੀਕ ਆ ਬਾਈ।
ਠੀਕ ਹੈ ਬਈ। ਅੱਛਾ ਬਈ।
ਹਾਂ,
ਤੇ ਬਈ ਹੋਰ ਕੋਈ ਆਪਾਂ ਕਹਿੰਦੇ ਵੀ ਜ਼ਿੰਦਗੀ ਦੇ ਤਜਰਬੇ ਤੁਸੀਂ ਆਪਾਂ ਕਹਿੰਦੇ ਵੀ ਰੋਜ਼ ਨਵੇਂ ਤੋਂ ਨਵੇਂ ਲੈਂਦੇ ਹੋ, ਲੋਕ ਬਈ ਕਿਵੇਂ ਦੇ ਟੱਕਰਦੇ ਆ ਫਿਰ?
ਤਜਰਬਾ ਤਾਂ ਬਾਈ ਦਿਮਾਗ ਨਾਲ ਆਉਣਾ। ਲੋਕ ਤਾਂ ਬਾਹਲੇ ਤਰ੍ਹਾਂ ਦੇ ਮਿਲਦੇ ਬਈ, ਚੰਗੇ ਤੋਂ ਚੰਗਾ ਹੀ ਮਿਲਦਾ, ਮਾੜੇ ਤੋਂ ਮਾੜਾ ਹੀ ਮਿਲਦਾ, ਪਰ ਆਪਾਂ ਸਮਝੀ ਜਾਂਦੇ, ਆਪਾਂ ਮਾਣ ਨਹੀਂ ਕਰਦੇ ਵੀ ਕਿਹੜਾ ਬੰਦਾ ਕਿਹੋ ਜਿਹਾ।
ਕਦੇ ਬਈ ਇਹ ਕੰਮ 'ਚ ਧੋਖਾ ਹੋਇਆ ਤੁਹਾਡੇ ਨਾਲ?
100 ਚੋਂ ਨਹੀਂ ਕੋਈ ਹੋਇਆ ਨਹੀਂ ਜਮਾ, ਜਿਹੜਾ ਬੰਦਾ ਘਰੋਂ ਬਾਹਰ ਹੀ ਨਹੀਂ ਨਿਕਲਿਆ ਕਦੇ ਜ਼ਿੰਦਗੀ, ਸ਼ਾਇਦ ਘਰੋਂ ਪਹਿਲੀ ਵਾਰ ਆਏਗਾ, ਉਹ ਬੰਦਾ ਕੋਸ਼ਿਸ਼ ਕਰ ਜਾਂਦਾ ਮਾੜਾ ਮੋਟਾ ਕਿਤੇ ਹੁੰਦੇ ਆ ਵੱਡੇ ਪ੍ਰੋਗਰਾਮ ਦੇ। ਊਂ ਲੋਕ ਚੰਗੇ ਬਹੁਤ ਹੁੰਦੇ ਆ ਸਾਰਾ, 100 ਦੇ ਵਿੱਚੋਂ 2-3 ਮਾੜੇ ਹੁੰਦੇ ਆ, ਉਹ ਤਾਂ ਹਰੇਕ ਪੱਖ ਹੁੰਦੇ ਹੀ ਆ ਹਰੇਕ ਤਰ੍ਹਾਂ 'ਚ।
ਅੱਛਾ ਬਈ, ਚੰਗੇ ਬਹੁਤ ਹੁੰਦੇ ਆ। ਠੀਕ ਹੈ ਬਈ। ਚਲੋ ਹਰੇਕ ਚੀਜ਼ 'ਚ ਹੀ ਹੁੰਦੇ ਹੈਗੇ।
ਪਰ ਉਹ 2-3 ਸਿਖਾਇਆ ਜਾਂਦੇ, ਫਿਰ ਬੰਦਾ ਨੌਲੇਜ ਆ ਜਾਂਦੀ ਹੈ, ਦੇਖਣ ਲੱਗ ਜਾਂਦਾ ਜਦੋਂ ਬਣਾ ਜਾਂਦੇ ਨੇ ਆਪਾਂ ਨੂੰ।
ਠੀਕ ਹੈ, ਠੀਕ ਹੈ ਬਾਈ। ਵੀ ਜ਼ਿਆਦਾ ਧੋਖਾਧੜੀ ਹੋਈ ਨਹੀਂ ਹੈਗੀ ਵੀ। ਚਲੋ ਹਾਂ, ਵੀ ਜੇ ਕੋਈ ਆਉਂਦਾ ਤਾਂ ਉਹ ਸਿਖਿਆ ਕੀ ਜਾਂਦਾ ਕੁਛ, ਜਿੰਨਾ ਕੁ ਨੁਕਸਾਨ ਕਰਦਾ ਕੋਈ ਅਗਲਾ।
ਹਾਂ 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 ਬਾਈ, ਹਾਂ ਹਾਂ ਬਾਈ।
ਠੀਕ।